ਲਓ ਜੀ, ਆਪਾਂ ਪਹੁੰਚ ਗਏ ਹਾਂ ਖੇਤ। ਸਭ ਤੋਂ ਪਹਿਲਾਂ ਹੈਗੇ ਆਪਣੇ ਅਨਾਰਾਂ ਦੇ ਬੂਟੇ। ਤੁਸੀਂ ਪੱਠੇ ਵੱਢਣ ਜਾਂਦੇ ਹੋ?
ਹੂੰ।
ਅਸੀਂ ਬਸ ਆ ਗਏ ਸਬਜ਼ੀ ਦੇ ਕੇ। ਇਹ ਹੈਗਾ ਆਪਣਾ ਬੂਟਾ ਪਿਲਕਣ, ਮੈਂ ਪਲਕਣ ਕਹਿਣ ਲੱਗੀ ਸੀ, ਪਿਲਕਣ ਦਾ। ਪਿਆਸ ਲੱਗ ਵੀ ਗਈ ਤੈਨੂੰ?
ਉਧਰ ਹੀ ਲਿਆ ਪਾਣੀ ਦੀ।
ਠੀਕ ਹੈ, ਆਪਾਂ ਦਿਖਾਉਣੇ ਆ ਤੁਹਾਨੂੰ ਸਬਜ਼ੀ। ਦੇਖੀਏ, ਤਰਾਂ ਇੱਧਰ ਨੇ ਕਿ ਉੱਧਰ ਹੈ? ਉੱਧਰ ਹੈ ਤਰਾਂ। ਲਓ, ਫੁੱਲ ਬੂਟੇ ਵੀ ਲੱਗੇ ਹੋਏ ਨੇ ਖੇਤ। ਇਹ ਹੈਗੀ ਆਪਣੀ ਮੱਕੀ। ਆਏ ਓਏ, ਮੱਕੜੀ ਦਾ ਜਾਲ ਜਾ। ਨਵਰੀਤ, ਆ ਜਾ ਬੇਟੇ। ਮੈਨੂੰ ਕਹਿੰਦੀ, ਮੰਮਾ ਗੰਨੇ ਖਾਵਾਂਗੇ। ਹੁਣ ਕਿਹੜੀ ਗੰਨੇ, ਕਿਹੜੀ ਰੁੱਤ ਦੇ ਗੰਨੇ? ਤਾਂ ਹੋ ਰਹੀ ਸੁੱਕੇ ਜੇ। ਪਾਣੀ ਨਾਲ ਹੀ ਚੱਕੀ ਆਉਣਾ। ਆ ਸਪਰੇਅ ਕੀਤੀ ਲੱਗਦੀ ਹੈ ਹਨਾ ਵਿੱਚ ਜਿਹੜੇ ਸੁੱਕੀ ਪਈ ਹੈ ਇੱਟ ਸਿੱਟ ਜੀ। ਚਲਾ ਜਾ, ਦੇਖੀਏ ਕੀ ਲੱਗਿਆ ਹੈ। ਟਮਾਟਰ ਤਾਂ ਵਿਚਾਰੇ ਸੁੱਕ ਗਏ ਗਰਮ ਲੂਆਂ ਦੇ ਨਾਲ, ਉਹਨਾਂ ਘਾਹ ਫੂਸ ਹੋਇਆ ਪਿਆ। ਇਹ ਆ ਗਈਆਂ ਪਾਪੇ ਦੀਆਂ ਪਸੰਦ ਹਰੀਆਂ ਮਿਰਚਾਂ।
ਹਰੀਆਂ ਮਿਰਚਾਂ।
ਹਜੇ ਫਲ ਲੱਗਿਆ ਪਿਆ ਬਟ ਲਿਫਾਫਾ ਲੈ ਕੇ ਆਉਣਾ ਸੀ, ਭਿੰਡੀਆਂ ਲੱਗੀਆਂ ਪਈਆਂ ਹੈਗੀਆਂ।
ਹਾਂ, ਕਿਹਾ ਸੀਗਾ।
ਕਿਹਨੇ ਕਿਹਾ ਸੀ?
ਦਾਦੀ ਨੇ ਕਿਹਾ ਫਲੀਆਂ ਲੈ ਆਇਓ ਨਾਲੇ।
ਫਲੀਆਂ ਨਹੀਂ ਸੱਚ, ਆਹ ਭਿੰਡੀਆਂ।
ਆਈ ਵੀ ਆਈ ਵੀ ਕਿਹਾ ਸੀ ਫਲੀਆਂ ਵੀ ਲੈ ਆਇਓ ਤੇ ਹਨਾ ਭਿੰਡੀਆਂ ਵੀ ਲੈ ਆਇਓ।
ਫਲੀਆਂ ਵੀ ਦੇਖ ਲੈਂਦੇ ਆ।
ਇੱਧਰ ਦੇਖੋਗੇ।
ਲਿਫਾਫਾ ਹੈ ਨਹੀਂ ਉਹਦੇ ਤੇ, ਭਿੰਡੀਆਂ ਪੱਕੀਆਂ ਪਈਆਂ ਆਂ। ਹੋਰ ਫਲੀਆਂ ਤਾਂ ਹੈ ਨਹੀਂ, ਫਲੀਆਂ ਤਾਂ ਥੋੜੀਆਂ ਹੀ ਆ, ਇਸ ਬੂਟੇ ਜ਼ਿਆਦੇ ਆ।
ਅੱਗੇ। ਆਹ ਤੇ ਇੱਥੇ ਵੀ ਲੱਗੀਆਂ ਪਈਆਂ ਛੋਟੇ ਛੋਟੇ।
ਕਹਿੰਦੇ ਹੁੰਦੇ ਤੋੜਨੀਆਂ ਬਹੁਤ ਔਖੀਆਂ, ਬੈਠੀਆਂ ਘਰੇ ਨਖਰੇ ਕਰ ਦੂੰਗਾ, ਤੇ ਅੱਜ ਆਪਾਂ ਨੂੰ ਪਤਾ ਲੱਗੂਗਾ ਵੀ ਤੋੜਨੀਆਂ ਔਖੀਆਂ ਕਿ ਸੌਖੀਆਂ। ਲੱਗੀਆਂ ਪਈਆਂ ਓਏ ਫਲੀਆਂ ਤਾਂ ਡੰਗ ਦੀਆਂ। ਨਾ ਪੁੱਤਰੀ, ਅੱਗੇ ਨਾ ਜਾਈਂ, ਅੱਗੇ ਤਾਂ ਹਜੇ ਵੱਲਾਂ ਹੋਈਆਂ ਨਹੀਂ ਗਿਆ। ਵੈਂਗਣੀ ਲੱਗੀ ਆ, ਵੈਂਗਣੀ ਲੱਗੀ ਪਈ ਓਏ। ਇੱਕ ਦੋ ਫੁੱਲ ਜੀ ਆਹ ਛੋਟੇ ਆਏ ਤਾਂ।
ਆਹ ਮਮਾ, ਬੈਂਗਣੀ ਦਾ ਬੂਟਾ ਬੂਟਾ।
ਬਾਟਾ ਨਹੀਂ ਹੁੰਦਾ, ਬੂਟਾ।
ਬੂਟਾ ਬੂਟਾ।
ਇਹ ਫਲੀਆਂ ਆ ਗਈਆਂ।
ਫਲੀਆਂ।
ਤੋੜੀਏ?
ਮਮਾ, ਕਿਹੜਾ ਜਿਹਾ?
ਲੈ ਤੋੜੀਏ ਆਪਾਂ। ਪੱਤੇ ਨੇ ਇਹ ਤਾਂ ਕੰਡ ਲੜੂਗੀ, ਤੂੰ ਪਾਸੇ ਰਹਿ। ਲੱਗੀ ਪਈ ਓਏ ਇੱਧਰ ਵੈਂਗਣੀ। ਕਲਰ ਬਹੁਤ ਸੋਹਣਾ ਹੁੰਦਾ, ਹੋਰ ਤਾਂ ਪਤਾ ਨਹੀਂ।
ਆਹ ਤੇ ਦੋ ਲੱਗੀਆਂ ਪਈਆਂ ਛੋਟੀਆਂ।
ਯੈਸ।
ਅੱਜ ਖੇਤ ਦਾ ਵਲੌਗ ਹੀ ਬਣਾਉਣਾ।
ਯੈਸ, ਖੇਤ ਦਾ ਵਲੌਗ ਹੀ ਬਣਾਉਣਾ ਆਪਾਂ। ਲੈ ਭਿੰਡੀਆਂ ਤਾਂ ਥੋੜੀਆਂ ਹੀ ਮੈਂ ਤੋੜਾਂ।
ਤੋੜੋ। ਤੋੜੋ। ਬੈਂਗਣੀਆਂ ਨੀ, ਭਿੰਡੀਆਂ।
ਮੈਂ ਤਾਂ ਬੂਟੇ ਹੀ ਪੱਟ ਦੂੰਗੀ। ਕਰਦ ਲੈ ਕੇ ਆਉਣੀ ਸੀ ਓਏ, ਪੱਕੀਆਂ ਪਈਆਂ ਤਾਂ।
ਹਾਂ, ਇਹ ਦੇਖਿਓ ਕਿੰਨੀ ਵੱਡੀ ਆ। ਤੋੜੋ। ਆਏ। 43, 44, 6।
ਪੱਕੀਆਂ ਪਈਆਂ। ਯਾਦ ਨਹੀਂ ਕੀਤਾ ਘਰੋਂ ਤੁਰਨ ਵੇਲੇ ਵੀ ਲਿਫਾਫਾ ਵੀ ਲੈ ਜੀ।
ਆਪਾਂ ਨੂੰ ਕਿਹੜਾ ਪਤਾ ਸੀ ਉੱਥੇ ਕੀ ਲੱਗਿਆ, ਕੀ ਨਹੀਂ।
ਤੈਨੂੰ ਪਤਾ ਹੀ ਸੀ ਸਬਜ਼ੀ ਤਾਂ ਹੈਗੀ ਆ, ਮੈਂ ਹੀ ਯਾਦ ਕਰਨਾ ਸੀ।
ਉਹ ਹਨਾ, ਦਾਦੀ
ਆਹ ਤਾਂ ਭਿੰਡੀਆਂ ਤਾਂ ਪੱਕੀਆਂ ਪਈਆਂ।
ਦਾਦੀ ਕਹਿੰਦੀ ਸੀ ਵੀ ਹਨਾ ਤੁਸੀਂ ਸਬਜ਼ੀ ਖਾ ਕੇ ਆਇਓ।
ਖਾ ਕੇ ਆਇਓ?
ਹਾਂ। ਮੇਰਾ ਕੈਮਰਾ ਵੀ ਹਿੱਲੀ ਜਾਂਦਾ ਗਾ।
ਤੇ ਕੈਮਰਾ ਨਾ ਹਿਲਾ।
ਜੇ ਤੁਹਾਨੂੰ ਸਾਡਾ ਖੇਤ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ।
ਮੈਨੂੰ ਕਹਿਣ ਦੀ ਲੋੜ ਨਹੀਂ, ਨਵਰੀਤ ਕੌਰ ਤਾਂ ਵਧੀਆ ਬੋਲ ਲੈਂਦੀ ਆ।
ਖੇਤ ਤੁਹਾਨੂੰ ਸਾਡਾ ਵਧੀਆ ਲੱਗਿਆ ਹੋਊਗਾ।
ਆਸ ਕਰਦੇ ਹਾਂ।
ਲਾਈਕ ਸ਼ੇਅਰ ਤਾਂ ਜ਼ਰੂਰ ਕਰਿਆ ਕਰੋ।
ਭਾਈ ਨਿੱਕੀ ਜਿਹੀ ਕੁੜੀ ਰਿਕੁਐਸਟ ਕਰ ਰਹੀ ਹੈ। ਹੁਣ ਫਲੀਆਂ।
ਮੰਮਾ, ਮੰਮਾ।
ਯੈਸ। ਕੀ ਹੈ?
ਉਸੇ।
ਕੋਈ ਗੱਲ ਨਹੀਂ, ਫਿਰ ਕੀ ਆ, ਆਪਾਂ ਆਪਣੇ ਖੇਤ ਆ।
ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਇੱਥੇ ਰੱਖ ਦਿੰਨੀ ਆ ਓਏ ਮੈਂ।
ਕੀ?
ਭਿੰਡੀਆਂ।
ਭਿੰਡੀ, ਭਿੰਡੀ, ਭਿੰਡੀ।
ਕਿਹਾ ਸੀ ਵੀ ਫਲੀਆਂ ਲੈ ਕੇ ਆਇਓ?
ਹਾਂ, ਕਿਹਾ ਸੀ। ਐਂ ਕਿਹਾ ਸੀ ਵੀ ਹਨਾ ਭਿੰਡੀਆਂ ਵੀ ਲਿਆਇਓ ਤੇ ਫਲੀਆਂ ਵੀ ਲਿਆਇਓ।
ਠੀਕ ਆ।
ਜੇ ਕੁਛ ਲੱਗਿਆ ਹੋਇਆ ਖਾ ਵੀ ਆਇਓ।
ਮੰਮਾ ਜੀ।
ਮੋਟਰ ਚੱਲਦੀ ਨਹੀਂ ਹਨਾ, ਲਾਈਟ ਨਹੀਂ ਹੈਗੀ।
ਹਾਂ।
ਆ ਮੈਨੂੰ ਪਾਣੀ ਵਾਲੀ ਬੋਤਲ ਫੜਾ ਦੇ, ਅੱਜ ਤਾਂ ਡੈਡੀ ਕੋਲ ਚੱਲ ਗਏ ਯਾਰ, ਆ ਕੇ ਤੋੜਾਂਗੇ ਫਲੀਆਂ। ਚਲੋ ਚੱਲੀਏ। ਆ ਭਿੰਡੀਆਂ ਤਾਂ ਇੱਥੇ ਹੀ ਲੱਗੀਆਂ ਪਈਆਂ ਓਏ।
ਕਿੱਥੇ ਆ ਡੈਡੀ?
ਤੇ ਡੈਡੀ ਹੋ ਕੀ ਹੈ, ਜਵਾਰ ਹੈ ਉੱਥੇ ਹੈ।
ਕਿੱਥੇ ਕਿੱਥੇ ਮੈਨੂੰ ਤਾਂ ਪਤਾ। ਕਿੱਥੇ?
ਚਲੋ ਆਪਾਂ ਚੱਲਦੇ ਆਂ। ਚਲੋ ਚਲੋ ਚਲੋ।
ਮੈਂ ਬੋਤਲ ਵੀ ਨਾਲ ਹੀ ਲੈ ਆਇਆ।
ਬੋਤਲ ਤਾਂ ਲੈ ਕੇ ਆਉਣੀ ਸੀਗੀ ਨਾਲ।
ਹਾਂ, ਲੈ ਆਇਆ।
ਮੱਕੀ ਨੂੰ ਲੱਗਿਆ ਹੋਇਆ ਪਾਣੀ। ਉਹ ਆਪਣੀ ਪਨੀਰੀ ਇੱਥੇ ਬੀਜੀ ਹੋਈ ਹੈ। ਦੇਖੀ ਪੰਛੀਆਂ ਦੀ ਆਵਾਜ਼ਾਂ ਕਿੱਡੇ ਸੋਹਣੀਆਂ, ਕਿੱਡੇ ਸੋਹਣਾ ਸੂਰਜ ਲੱਗਦਾ। ਇਸ ਵੇਲੇ ਆਉਣ ਦਾ ਖੇਤ ਵਧੀਆ ਹੈਗਾ, ਠੰਡ ਜੀ ਹੈ। ਸੁਬਾਹ ਤਾਂ ਸੇਕ ਮਾਰਦਾ ਹੈਗਾ ਫਿਰ, ਕਿਉਂਕਿ ਸੁਬਾਹ ਕੰਮਕਾਰ ਵੀ ਹੁੰਦੇ ਨੇ। ਇੱਧਰ ਦੀ ਸਾਈਡ ਦੀ ਟੱਪ ਜਾ, ਇੱਥੋਂ ਦੀ ਐ ਛਾਲ ਮਾਰ ਲੈ।
ਮੈਥੋਂ ਛਾਲ ਨਹੀਂ ਮਾਰ।
ਟਟੀਰੀ ਅਸੀਂ ਆਪਣੀ ਪਨੀਰੀ ਸਬਜ਼ੀ ਉਧਰ
ਮੰਮਾ, ਕਿੰਨਾ ਸੋਹਣਾ ਘਾਹ ਜਿਹਾ ਲੱਗਦਾ ਨਾ।
ਪਨੀਰੀ ਹੈ ਤੇ ਝੋਨਾ ਲਾਵਾਂਗੇ ਜਿਹੜਾ।
ਐ ਲੱਗਦਾ ਵੀ ਘਾਹ ਜਿਹਾ ਲੱਗਦਾ, ਐ ਲੱਗਦਾ।
ਅੱਛਾ, ਸਾਰੀ ਮੱਕੀ ਆਪਣੇ ਹੈ।
ਮੰਮਾ, ਪਿੱਛੋਂ ਦੀ ਐ ਲੱਗਦਾ ਨੀ ਜਿਵੇਂ ਘਾਹ ਹੁੰਦਾ ਆਪਣਾ। ਡੈਡੀ ਜੀ ਕਿੱਥੇ ਆ?
ਮੈਨੂੰ ਤਾਂ ਆਪਣੀ ਉਹ ਦਿਖਾਈ ਦੇ ਰਹੇ, ਦਿਸ ਗਈ। ਸਬਜ਼ੀ ਉਧਰ ਵੀ ਹੈਗੀ ਆਪਣੀ।
ਹੋਰ।
ਓਕੇ। ਆਈ ਹੁਣ ਕਹਿੰਦੇ ਹੋਣਗੇ ਤੋੜ ਲਈ ਸਬਜ਼ੀ, ਸਬਜ਼ੀ ਲਿਆਉਣੀ ਹੈ, ਸਬਜ਼ੀ ਲਿਆਉਣੀ ਹੈ, ਭੱਜੀ ਆਉਂਦੀ ਹੈ ਇੱਧਰ। ਇਸ ਵੇਲੇ ਖੇਤਾਂ 'ਚ ਰੌਣਕ ਹੁੰਦੀ ਹੈ, ਦੇਖੋ ਚਾਰੇ ਪਾਸੇ ਟਰੈਕਟਰ ਚੱਲ ਰਹੇ ਨੇ। ਹਾਂਜੀ, ਆ ਖੁੱਡ ਆ ਓਏ ਐਡੀ ਵੱਡੀ ਖੁੱਡ ਜੀ, ਐਡੀ ਵੱਡੀ, ਧਿਆਨ ਨਾਲ।
ਆਜੋ। ਹਾਂ। ਹਈ, ਮੈਂ ਤਾਂ ਰੇਤਾ ਦੇ ਵਿੱਚ ਹੀ ਬੜੀ ਜਾਂਦਾ।
ਆ ਜਾ ਆ ਜਾ ਭੱਜ ਕੇ। ਪੈਰ ਇੰਨੇ ਇੰਨੇ ਖੁੱਬਦੇ ਸੀ। ਇਹ ਕਿਹੜਾ ਸਟਾਈਲ ਆ ਤੁਹਾਡੇ ਪੱਠੇ ਵੱਢਣ ਦਾ? ਹੈ ਤੁਸੀਂ ਐਵੇਂ ਵੱਢਦੇ ਹੁੰਦੇ ਹੋ?
ਮੈਂ ਤਾਂ ਹੀ ਵੱਢਦਾ ਹੈ।
ਐਵੇਂ ਵੱਢਦੇ ਹੁੰਦੇ ਹੋ ਤੁਸੀਂ?
ਮੈਂ ਕਦੇ ਵੱਢੇ ਨਹੀਂ, ਅੱਜ ਵੱਢਣ ਲੱਗਿਆ। ਚਾਚਾ ਹੀ ਵੱਢਦਾ ਹੁੰਦਾ।
ਨਹੀਂ ਤੇ ਤੁਸੀਂ ਪੈਰਾਂ ਭਾਰ ਨਹੀਂ ਵੱਢ ਸਕਦੇ?
ਵਾਹ, ਔਖੇ ਹੁੰਦੇ ਆ ਪੈਰਾਂ ਭਰ ਬਹਿੰਦੇ ਹੁੰਦਾ, ਵੱਢ ਲੈਣਾ ਪੈਰ ਭਰ ਬਹਿ ਕੇ ਨਹੀਂ।
ਮੈਂ ਵੀ ਵੱਢ ਕੇ ਦੇਖਾਂ, ਕਦੇ ਨਹੀਂ ਪੱਠੇ ਵੱਢ ਕੇ ਦੇਖੇ।
ਉਵੇਂ ਬਾ ਥੋੜਾ ਜਿਹਾ ਛੇਤੀ ਵੱਢ ਜਾਂਦੇ ਆ।
ਮੇਰੀ ਗੱਲ ਸੁਣਿਓ, ਮੈਂ ਵੱਢ ਕੇ ਦੇਖ ਲਾਂ?
ਵੱਢ ਲਾ।
ਹੱਥ ਤਾਂ ਵਢਾ ਨਾ ਲਵਾਂ।
ਤੂੰ ਰਹਿਣ ਹੀ ਦੇ, ਲਾਦੀ ਦੇ, ਤੂੰ ਲਾਦੀ ਦੇ।
ਟਰਾਈ ਤਾਂ ਕਰ ਲੈਂਦੇ। ਲੱਦ ਮੈਂ ਨਹੀਂ, ਮੈਂ ਵੱਢ ਲੂੰਗੀ, ਲੱਦਣ ਵਾਲਾ ਕੰਮ ਔਖਾ ਗਾ।
ਇਹ ਕਿੰਨਾ ਰੇਤਾ, ਰੇਤਾ ਵੇਖ ਕਿੰਨਾ, ਇੱਥੇ ਵੱਢੇ ਨਹੀਂ ਜਾਣੇ।
ਚੱਕ ਲੂੰਗੀ।
ਰਹਿਣ ਦੇ, ਕੰਡ ਲੜੂਗੀ। ਹੁਣ ਮੈਂ ਤਾਂ ਲਿਬੜਾ ਹੀ ਆ।
ਚਲੋ ਕੋਈ ਗੱਲ ਨਹੀਂ, ਫਿਰ ਕੀ ਆ।
ਲੈ ਫਿਰ ਆ ਜਾ, ਵੱਢ ਲਾ। ਵੱਢ ਲਈ।
ਹਾਏ ਡੈਡੀ।
ਇੱਧਰ ਨੂੰ ਜਾਣਾ।
ਹਾਂ ਹਾਂ, ਉਹਨਾਂ ਦੀ ਮੈਂ ਪੱਠੇ ਵੱਢਣੇ ਆ। ਧਿਆਨ ਨਾਲ ਹੁਣ ਹੱਥ ਤੇ ਨੰਬਰਾਂ ਵਾਲੀ ਦਾਤੀ।
ਖਾਦੀ ਚਾਰ ਚਾਰ ਪਾਣੀ।
ਦੇਖਣਾ ਵਾ।
ਮੰਮਾ, ਚੱਪਲ ਲੈ ਆਇਓ।
ਚੱਪਲ ਤੈਨੂੰ ਕਿਹਾ ਸੀ ਵੀ ਤੂੰ ਲੈ।
ਚੱਪਲਾਂ ਲੈ ਕੇ ਆਉਣੀਆਂ ਸੀ ਪੁੱਤ।
ਸਹੀ ਆ।
ਕਰਚੇ ਵੱਜਣਗੇ। ਸਹੀ ਹੈ, ਵੈਰੀ ਗੁੱਡ।
ਓਕੇ ਦੀ ਰਿਪੋਰਟ। ਤੁਹਾਡੇ ਵਾਲਾ ਸਿਸਟਮ ਹੀ ਸਹੀ ਆ। ਖੋਡੀ ਢੂਈ ਬੈਠ ਤਾਂ ਜਾਣੇ, ਪਰ ਗਾਂਹ ਜਿਹਨੂੰ ਘਿਸੜਨਾ ਜੇ ਵਿੱਚੋਂ ਸੱਪ ਨਿਕਲਿਆ ਵੀ
ਆ
ਮੂਹਰੇ ਆ ਜੇ।
ਐਂ ਕਿਵੇਂ?
ਹੈ, ਤੁਹਾਡੀ ਆਹ ਵਾਲੀ ਖਰਾਬ ਕਰਤੀ ਮੈਂ।
ਤੂੰ ਰਹਿਣ ਦੇ, ਐਂ ਤਾਂ ਵੱਡੀ ਖੜੀ ਆ, ਬਸ ਆ ਜਾ।
ਬਸ।
ਬਹੁਤ ਸਿਆਣੀ ਆ।
ਬਹੁਤ ਸਿਆਣੀ ਆ। ਜਿਸਕਾ ਕੰਮ ਉਸੀ ਕੋ ਸਾਜੇ। ਉਹ ਕੀ ਲੈਣ ਗਈ ਨਵਰੀਤ?
ਚੱਕ ਲੈ, ਚੱਕ ਲੈ, ਭਾਜਾ ਨਹੀਂ ਇੱਥੇ ਘਾਟਾਂ 'ਚ ਫੜ ਲੈ।
ਹੁਣ ਫੇਰ ਉਹ ਮੇਰੀ ਪਾਲਾ ਆ ਜਾ।
ਖਾਲੀ 'ਚ ਵੜ ਜਾਣਾ।
ਖਾਲ ਚ ਤੁਰੀ ਜਾ, ਭਾਜਾ।
ਖਾਲ 'ਚ ਤੁਰ ਜਾ।
ਭਾਜਾ ਭਾਜਾ।
ਹੌਲੀ ਹੌਲੀ ਜਾ ਵੜਾ, ਕੋਈ ਨਹੀਂ, ਕਾਲ ਕਾਹਦੀ ਹੈ।
ਆ ਇਧਰਲੀ ਸਾਈਡ ਆ ਕੀ ਸਬਜ਼ੀ ਲੱਗੀ ਹੈ ਕਿ ਮੂੰਗੀ ਹੈ?
ਮੂੰਗੀ ਹੈ।
ਅੱਛਾ, ਆਹ ਵਾਲੀ ਵੀ ਜਵਾਰ ਹੀ ਇਧਰਲੀ ਸਾਈਡ।
ਹਾਂ।
ਠੀਕ ਆ। ਤੇ ਇੱਥੇ ਸਬਜ਼ੀ ਕਿੱਥੇ ਲਾਈ ਹੋਈ ਆਪਾਂ?
ਆ ਆਵੇ ਇੱਧਰ ਥੋੜੀ ਜਿਹੀ ਤਾਂ ਅੱਗੇ ਲਾਈ ਸੀਗੀ ਵਿੱਚ ਹੀ।
ਇੱਥੇ ਉੱਥੇ ਫਲੀਆਂ ਲੱਗੀਆਂ ਪਈਆਂ ਤੇ ਆਪਾਂ ਲਿਫਾਫਾ ਨਹੀਂ ਲਿਆਏ ਹੈਗੇ।
ਲਫਾਫੇ ਦੀ ਤਾਂ ਲੋੜ ਨਹੀਂ, ਲਫਾਫਾ ਤਾਂ ਅੰਦਰ ਪਿਆ ਹੋਊ ਕੋਈ ਨਾ ਕੋਈ।
ਅੰਦਰੋਂ ਚੱਕ ਲਾਂਗੇ ਫਿਰ ਆਪਾਂ।
ਤੋੜਨ ਵਾਲੀ ਬਣ।
ਮੈਂ ਤੋੜ ਲੂੰਗੀ ਬਸ, ਤੁਸੀਂ ਉੱਥੇ ਆ ਜਾਇਓ, ਤੋੜ ਲੂੰਗੀ। ਭਿੰਡੀਆਂ ਤਾਂ ਤੋੜੀਆਂ ਜਿਹੜੀਆਂ ਚਾਰ ਕੁ ਸੀਗੀਆਂ। ਇੰਨੀ ਕੁ ਹੈਲਪ ਕਰਾ ਦੇਣੀ ਤੁਹਾਡੀ ਬਸ। ਨਿਬੜਾਂਗੇ ਤੇ ਨਹਾ ਲਾਂਗੇ ਜਾ ਕੇ। ਅਸੀਂ ਵੀ ਦੇਖ ਕਿ ਚੱਕ ਕਿੰਨੇ ਕੁ ਔਖੇ ਆ ਇਹ, ਕਦੇ ਨੀ ਚੱਕੇ।
ਮੈਂ ਨਾ ਚੱਕਿਆ ਵੀ ਆ ਬਾਲੀ ਵਾਰੀ।
ਅੱਛਾ, ਮਾਂ ਨੇ ਤਾਂ ਚੱਕੇ।
ਹਾਂ, ਮੈਂ ਡੈਡੀ ਨਾਲ ਆਇਆ ਸੀਗਾ, ਹਨਾ ਡੈਡੀ?
ਹਾਂ। ਲੈਰੀ ਕਿੱਥੋਂ ਜਾਂਦੇ ਆ?
ਖਿੱਲਰ ਰਹੇ ਆ।
ਹੋਰ ਨਾਲੇ ਗਾਂਹ ਨੂੰ ਕਰਕੇ ਲੱਦ ਪਿੱਛੇ ਨੂੰ ਲੱਗੀ।
ਅੱਗੇ ਕਰਨੇ ਨੇ।
ਚਲ ਬਸ ਕਰੋ ਫਿਰ, ਬਹੁਤ।
ਫਿਰ ਮੁੜ ਕੇ ਸ਼ਾਮ ਤੱਕ ਤਾਂ ਸੁੱਕ ਜਾਂਦੇ ਹੈਗੇ ਪੱਠੇ।
ਹੋਰ
ਖੇਤ ਤਾਂ ਫਿਰ ਡੇਲੀ ਆਉਣਾ ਹੀ ਇਹਨੇ ਬਹੁਤ ਆ।
ਕੀ ਕਰੀ ਜਾਂਦੇ ਆ ਤੂੰ? ਖਿਲਾਰੀ ਜਾਂਦੀਆਂ ਰਹਿਣ ਦੇ।
ਨਵੋ ਤੂੰ ਟੇਢੀ ਨਾ ਉਹ ਕਰ। ਕੋਈ ਨੀ ਫਿਰ।
ਤੂੰ ਵੀ ਖਿਲਾਰੀ ਜਾਂਦੀ ਆ ਥੱਲੇ ਸਾਰੇ।
ਇਹ ਨਵੋ ਨੇ ਖਿਲਾਰੇ, ਮੈਂ ਨਹੀਂ ਖਿਲਾਰੇ।
ਮੈਂ ਨਹੀਂ ਖੜਾ ਲੈ ਕੇ, ਮੈਂ ਤਾਂ ਉਧਰੋਂ ਚੱਕਿਆ।
ਹੋਰ ਕਿਹਨੇ ਖਿਲਾਰੇ?
ਗਲਤੀ ਤਾਂ ਆਪਾਂ ਮੰਨਣੀ ਨਹੀਂ। ਕਾਂਟੇ ਪੈਣਗੇ।
ਪਾਣੀ ਪੀਣਾ।
ਪਿਆਸ ਵੀ ਲੱਗ ਗਈ।
ਹੋਰ ਪਾਣੀ ਪਾਣੀ ਬਿਨਾਂ ਰਿਹਾ ਜਾਂਦਾ।
ਸਿੰਮੂ ਦੇਖ ਕੇ ਹੱਸਦੀ, ਮੈਂ ਵੀ ਜਾਣਾ, ਅਸੀਂ ਲੱਗ ਜਾਣਾ ਉਹਨੇ ਕਰਨਾ, ਮੈਂ ਵੀ ਜਾਣਾ ਸੀ।
ਇੱਥੇ ਰਹਿੰਦੀ ਤਾਂ ਕਿਆ ਜਾ ਵੜਦੀ। ਲੈ ਬਸ ਮੈਂ ਲੱਗ ਲੈਣਾ, ਉਹ ਹੇਠ ਲੱਗ।
ਜੇ ਨਾ ਰਹਿੰਦੀ ਫੇਰ ਤਾਂ ਸਹੀ ਹੁੰਦਾ।
ਐਂ ਚੱਕੀ ਦੇ ਹੁੰਦੇ ਆ, ਐਂ ਕਰਕੇ ਐਂ ਥੱਲੇ ਸਾਰੇ ਚੱਕੀ।
ਮੈਂ ਵੀ ਆਈ ਚੱਕਦਾ ਸੀ ਡੈਡੀ ਤੈਨੂੰ।
ਪਹਿਲੀ ਵਾਰੀ ਚੱਕਿਆ ਪੱਠੇ।
ਵਿੱਚ ਪੁਰਾਣਾ ਫੋੜ ਨਵਾਂ ਸਾਰਾ ਅੱਜ ਕਢਾਇਆ ਨੀ।
ਚੱਲ ਗਏ
ਕਿੱਥੇ ਚੱਲ ਗਏ?
ਉੱਥੇ।
ਕਈ ਕਹਿਣਗੇ ਕਿ ਬਲੌਗ ਬਣਾਉਣ ਦੇ ਮਾਰੇ ਪੱਠੇ ਚੱਕਣ ਲੱਗ ਗਏ, ਪਰ ਨਹੀਂ, ਮੰਮੀ ਨੇ ਕਿਹਾ ਸੀਗਾ, ਮੰਮੀ ਕਹਿੰਦੀ ਖੇਤ ਜਾਂਦੀ ਆ ਤੇ ਪੱਠੇ ਵੱਢ ਕੇ ਦਿਖਾਈ ਤੇ ਚੱਕ ਕੇ ਵੀ ਦਿਖਾਈ।
ਹਾਂ,
ਕੋਈ ਅਸੀਂ ਇਹ ਨਹੀਂ ਹੈਗਾ ਵੀ ਹਾਂ ਖਾਣੀ ਬਲੌਗ ਬਣਾਉਣ ਦੇ ਮਾਰੇ ਪੱਠੇ ਚੱਕਣ ਲੱਗ ਗਏ।
ਚੱਲੋ ਚੱਲ ਗਏ।
ਮੰਮੀ ਨੇ ਸ਼ਰਤ ਲਾ ਕੇ ਤੋਰਿਆ ਸੀ ਵੀ ਇਹਨੂੰ ਦਾਤੀ ਫੜਨੀ ਆਉਂਦੀ ਹੈ ਕਿ ਨਹੀਂ ਆਉਂਦੀ। ਹੁਣ ਮੰਮੀ ਨੂੰ ਦਿਖਾਉਣਾ ਹੈਗਾ ਵੀ ਹਾਂ ਦਾਤੀ ਫੜਨੀ ਵੀ ਆਉਂਦੀ ਹੈ, ਪੱਠੇ ਚੱਕਣੇ ਵੀ ਆਉਂਦੇ।
ਪੱਠੇ ਚੱਕਣੇ ਤਾਂ ਮੈਨੂੰ ਵੀ ਆਉਂਦੇ ਆ।
ਆ ਚੱਕੋ ਜਿਹੜੇ ਖਿਲਾਰੇ ਥੱਲੇ।
ਹਾਂ, ਸੋਨੂੰ ਤਾਂ ਸਭ ਕੁਝ ਹੀ ਆਉਂਦਾ।
ਚੱਲ ਗਏ।
ਲੈ ਸਬਜ਼ੀ ਤੋੜਨੀ ਆ ਹਜੇ, ਮੈਂ ਕਹਿਣ ਲੱਗੀ ਸੀ ਕੱਟਣੀ ਆ। ਚਲੋ ਹੁਣ ਇੱਥੇ ਜਿਹੜੀ ਸਬਜ਼ੀ ਦੇਖੀਏ।
ਹਾਂ, ਵਿੱਚ ਜਾ ਸਕਦੇ ਹਾਂ।
ਪਾਣੀ ਲੈ ਆਓ।
ਪਾਣੀ ਲਿਆਓ।
ਖੁੱਬਦੇ ਤਾਂ ਨਹੀਂ? ਨਹੀਂ ਖੁੱਬਦੇ। ਇਹ ਚ ਘਾਹ ਹੀ ਵਾਲਾ ਹੋਇਆ ਪਿਆ।
ਹੋਰ
ਸਬਜ਼ੀ ਤਾਂ ਕਿਸੇ ਪਾਸੇ ਦੀਦੀ ਨਹੀਂ, ਘਾਹ ਹੀ ਦਿਖਦਾ।
ਸਮਾਂ ਦੀ ਘਾਹ ਜੇ ਚ ਤੇ ਕੱਦੂ ਵਧੀਆ ਦਿੰਦੇ ਆ। ਹਾਂ, ਕੱਦੂ ਵਧੀਆ ਲੱਗਦੇ ਆ।
ਤੇ ਜੇ ਕੋਈ ਸਪੜਾ ਹੋਇਆ,
ਆ ਸਪੜਾ ਤਾਂ ਇੱਥੇ ਹੀ ਫਿਰਦਾ।
ਸਪੜੇ ਦਾ ਘਰ ਆ ਇਹ। ਹਾਏ, ਐਂ ਕਾਹਤੋਂ ਵੜਦੇ ਵਾਲੇ ਵਿੱਚ ਹੀ ਐਂ ਪੈਰ ਧਰੀ ਜਾਂਦੇ ਹੋ? ਇੱਥੇ ਸੀਗੇ ਟਿੰਡੇ ਲੱਗੇ ਹੋਏ।
ਹੂੰ,
ਠੀਕ ਹੈ,
ਆ ਫੜ ਕੱਦੂ ਵੀ ਕੱਢੀ ਕੋਈ, ਇੱਥੇ ਕੱਦੂ ਪਿਆ ਸੀ।
ਇੱਥੇ ਸੋਟੀ ਰੱਖੋ ਵੱਡੀ ਸਾਰੀ।
ਹਲੋ ਮੰਮਾ, ਫੜੋ।
ਇੱਕ ਮਿੰਟ, ਤੋਰੀ ਲੱਗੀ ਪਈ ਤੋਰੀ।
ਤੋਰੀ ਤੋਰੀ।
ਆਹ ਨਵੂ ਪਤਾ ਨਹੀਂ ਕਿੱਥੋਂ ਸਿੱਖੀ ਹੈ ਚੀਕਾਂ ਮਾਰਨ। ਸ਼ੁਕਰ ਹੈ ਕੱਦੂ ਤੇ ਆ ਗਿਆ, ਤਰਥ ਆ ਗਈ ਤੁਰਤੁਰੇ।
ਫੜੀ ਤੋੜ ਦੇ।
ਆ ਸੀ ਕੱਦੂ ਇੱਕ
ਐਡੇ ਐਡਾ ਕੱਦੂ ਹੀ ਤੋੜੇ ਹੁਣ ਬੜੇ ਵੱਡੇ।
ਮੰਮਾ,
ਕੱਚੇ ਵਧੀਆ ਬਣਦੇ, ਘੁਲਦੇ ਆ ਵਧੀਆ। ਹਾਂ ਪੁੱਤ,
ਹਾਂ ਮੈਂ ਫੜ ਲੈਣਾ, ਤੁਸੀਂ ਆਪ ਫੜ ਲਓ। ਆਹਾ ਫੜ ਲਾ।
ਬੋਤਲ ਫੜਨੀ।
ਕੀ ਕਰਾਂ ਮੰਮਾ?
ਕੀ ਕਰਨਾ ਪੁੱਤ?
ਮੈਂ ਇੱਥੋਂ ਆ ਫੜ।
ਨਾ ਤਾਂ ਤੂੰ ਬੋਤਲ ਫੜ ਸਕਦੀ ਐ, ਨਾ ਤੂੰ ਫੋਨ ਫੜ ਸਕਦੀ ਐ।
ਟੁ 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 ਟਾ ਟਾ ਟਾ।
ਤੂੰ ਫੜ ਲਾ।
ਆ ਵਿੱਚ ਦੇਖੀ ਤਾਰ ਆ, ਜੇ ਨਾ ਪਤਾ ਲੱਗੇ ਤਾਂ ਲੱਤ ਪਾ ਦੇ।
ਇਹ ਪਤਾ ਹੁਣ ਸਾਨੂੰ ਤਾਂ ਹੁਣ ਪਤਾ ਹੀ ਹੈ।
ਆ ਹਾਸੇ ਵਾਲੀ ਗੱਲ ਨਹੀਂ।
ਓਏ ਇਹਨਾਂ ਨੂੰ ਕਿਹਾ ਸੀਗਾ ਬੇਰੀ ਨੂੰ ਮੈਂ ਕੱਢਦੀ ਵਿੱਚੋਂ ਬਹਿ ਕੇ ਮੈਂ ਕਿਹਾ ਪਾਣੀ ਲੱਗਿਆ ਵਾ, ਮੈਂ ਕਿਹਾ ਹੁਣ ਤਾਂ ਪੁੱਲਾ
ਆਏ ਵਿੱਚ ਘਾਹ ਖਾਨਾ ਗਾ ਤੇ ਛੋਟੀ ਬੱਲਾਂ ਫਰੋਲਣ ਨੂੰ। ਹੋ ਪਿਆ ਕੱਦੂ ਉਧਰ।
ਅੱਜ ਕੱਦੂ ਦੀ ਸਬਜ਼ੀ ਬਣਾ ਸਕਦੇ ਆ।
ਛੋਟਾ ਹੈ। ਅੱਜ ਤਾਂ ਆਪਣੇ ਬਣੂਗੀ ਪਿਆਜ਼ ਦੁੱਧ ਵਾਲੇ। ਹੁਣ ਕੋਈ ਸੁੱਕੀ ਜਿਹੀ ਸਬਜ਼ੀ ਖਾਣ ਨੂੰ ਜੀ ਨਹੀਂ ਕਰਦਾ। ਇੱਧਰ ਦੀ ਜਾਣਾ ਆਪਾਂ।
ਹਾਏ ਮੰਮਾ, ਮੈਂ ਤਾਂ ਇੱਥੇ ਆ।
ਅਸੀਂ ਤਾਂ ਐਂ ਚੱਲ ਵੜਦੇ ਆ, ਤੁਸੀਂ ਆ ਜਾਓ ਗੱਡੀ ਲੈ ਕੇ।
ਲਿਆ ਕੱਦੂ ਜਿਹਾ ਫੜਾ ਦੇ ਮੈਨੂੰ, ਮੈਂ ਪੱਤਰ ਧਰ ਲਾਂ।
ਆ ਲੈ ਫਿਰ ਮੰਮਾ।
ਇੱਕ ਮਿੰਟ, ਆ ਫੜਾ ਤੀ ਡੈਡੀ ਨੂੰ। ਕੱਦੂ ਫੜਾ। ਆ ਭੈਣੇ ਤਾਰ ਨਾ ਮਰਾ ਲਈ ਤੂੰ। ਆਹ ਨਰਮ ਨਰਮ ਚ ਦੁੱਖਾ।
ਇਹਦਾ ਦਵਾਈ ਛਿੜਕੀ ਹੈ ਕੱਲ।
ਅੱਛਾ, ਆ ਬੋਟਲ ਚੱਕ ਬੇਟੇ।
ਕਿੱਥੇ ਆ?
ਆ ਵਾਲੀ। ਆ ਤਾਂ ਕੱਦੂ ਛੋਟਾ ਹੋ ਜੇ। ਇੱਧਰ ਹੀ ਆ ਜਾ, ਆਪਾਂ ਨਹੀਂ ਆਂਦੇ ਉਧਰ।
ਕਿੱਧਰ ਸੀ?
ਇੱਥੇ ਬਸ ਇਹਦੇ ਖਾਲੇ 'ਚ।
ਬਚ ਕੇ।
ਨਰਮਾ ਦਾ ਪੀਚਾ ਪੀਚਾ। ਸਹੀ ਗੱਲ ਆ, ਗਰਮੀ ਬਹੁਤ ਆ। ਕਿੱਥੇ ਆ ਖੱਖੜੀਆਂ?
ਉਹ ਤੇ ਮੂੰਗੀ ਤੇ।
ਆ ਗਏ। ਦਿਨ ਛਿਪ ਗਿਆ। ਨਵਰੀਤ ਤਾਂ ਥੱਕ ਜਾਣੀ ਹੈ ਜਮਾ। ਹੋਰ ਤਾਂ ਪਤਾ ਨਹੀਂ, ਮੇਰੀਆਂ ਚੱਪਲਾਂ ਤਾਂ ਗਈਆਂ ਖੇਤ ਆ ਕੇ। ਅੱਛਾ, ਓਕੇ। ਖੱਖੜੀਆਂ ਕੱਚੀਆਂ ਨੇ। ਮੂੰਗੀ, ਹਾਂ ਭੈਣੇ, ਮੂੰਗੀ ਆ।
ਨਹੀਂ ਮੰਮਾ।
ਨਹੀਂ ਮੰਮਾ।
ਨਹੀਂ ਮੰਮਾ, ਉਹ ਨਾ ਮੱਖੀ ਜੀ ਆ ਕੇ ਕੰਨ 'ਚ ਵੜਦੀ ਸੀ, ਮੈਂ ਡਰਦਾ ਨਹੀਂ ਯਾਰ ਮੰਮੀ।
ਦਿਖਾਈ ਨਹੀਂ ਦੇ ਰਹੀਆਂ, ਕੱਚੀਆਂ ਆ ਗਈਆਂ। ਇਹ ਮੂੰਗੀ ਤਾਂ ਪੱਕੀ ਜੀ ਵੀ।
ਆਹ ਤਾਂ ਬਣ ਜੂਗੀ ਸਬਜ਼ੀ ਆ ਖੱਖੜੀ ਦੀ।
ਆ ਮੂੰਗੀ ਬਸ ਬਣੀ ਪਈ ਆ ਹੁਣ।
ਖੱਖੜੀ ਦੀ ਤਾਂ ਸਬਜ਼ੀ ਬਣ ਜੂਗੀ।
ਸਬਜ਼ੀ ਵਾਲੀ ਨਹੀਂ, ਕਿਰ ਜਾ ਕੁੜੀਏ, ਤੇਰੇ ਕੰਡ ਲੜੂਗੀ।
ਮੈਂ ਤਾਂ ਇੱਧਰ ਹੀ ਭੱਜ।
ਹਾਂ।
ਕਰਨਾ ਹੀ ਆ ਫਿਰ।
ਪਾਪੇ ਨੂੰ ਭੁਲੇਖਾ ਲੱਗ ਗਿਆ ਹੁਣ।
ਚਲੋ ਆ ਵੇਖਿਆ ਫਲੀਆਂ ਵਿੱਚ ਜਿਹੜੀਆਂ ਪੱਕੀਆਂ ਪਈਆਂ ਉਹ ਫਲੀਆਂ।
ਤਾਂ ਹੀ ਤਾਂ ਮੈਂ ਕਹਿੰਦੀ, ਮੈਂ ਕਿਹਾ ਪੱਕੀਆਂ ਵੀ ਪਈਆਂ।
ਪੱਕੀਆਂ ਇਹਨਾਂ ਨੂੰ ਕੁਝ ਨਹੀਂ ਹੁੰਦਾ, ਇਹ ਖੜੀਆਂ ਰਹਿਣਗੀਆਂ ਆ।
ਇਹ ਕਦੋਂ ਉਹ ਕਰਦੇ ਹੁੰਦੇ ਆਪਾਂ?
ਬਾ ਫਿਰ ਹੁਣ ਪਾਣੀ ਲਾਉਂਦੇ ਹੀ ਨਹੀਂ ਇਹਨਾਂ ਨੂੰ, ਇਹਨੂੰ ਜਿਹੜੀ ਹੋਊਗੀ ਬਸ ਐਂ। ਨਾਲੇ ਜਮਾ ਬਰਾਨੀ ਹੈ ਇਹ ਆਪਣੇ ਮੂੰਗੀ ਇਹ 'ਚ।
ਇਹਦੇ 'ਚ ਵੀ ਵਿੱਚ ਇੱਕ ਕੱਚੀ ਜਿਹੀ ਪਈ ਆ, ਹਜੇ ਪੱਕੀ ਨੀ। ਇੱਕ ਫਲੀ ਜਿਹੀ ਦਿਓ ਇਹਦੀ ਮੂੰਗੀ ਦੀ। ਆਹ ਵਾਲੀਆਂ। ਤੁਸੀਂ ਮੋਟਰਸਾਈਕਲ ਲੈ ਕੇ ਆਉਣੇ ਹੋ?
ਹਾਂ, ਮੈਂ ਮੋਟਰਸਾਈਕਲ ਲੈ ਕੇ ਆਉਣਾ, ਤੁਸੀਂ ਚੱਲੋ, ਐਂ ਚੱਲ ਵੜੋ ਆ ਆਏ ਵਿੱਚ ਦੀ ਚੱਲ ਵੜੋ, ਕਾਲੀ ਕਾਲੀ ਉੱਥੋਂ ਐਂ ਵੱਟ ਪੈ।
ਆਪਣੇ ਕੇਰਾਂ ਇੱਥੇ ਨਰਮਾ ਨਹੀਂ ਹੁੰਦਾ ਸੀ ਆਹ ਜਗ੍ਹਾ ਤੇ। ਚੁੱਕਣ ਆਏ ਸੀਗੇ ਅਸੀਂ, ਮੈਨੂੰ ਯਾਦ ਆ। ਆਹ ਟਾਹਲੀਆਂ ਦੇ ਵਿੱਚ।
ਹਾਂ, ਉਦੋਂ ਇੱਕ ਥਾਂ ਕਿੱਲਾ ਲਿਆ ਸੀ ਇੱਕ।
ਕਿੱਲਾ ਕੁ ਸੀਗਾ ਨਾ, ਚੁੱਕਣ ਆਏ ਸੀ ਮੈਂ ਤੇ ਮੰਮੀ।
ਉਦੋਂ ਆਪਾਂ ਇਹਨਾਂ ਨੂੰ ਉੱਥੇ ਪਾਇਆ ਸੀ ਉੱਥੇ।
ਹਾਂ, ਇਹਨਾਂ ਨੂੰ ਬਿਠਾਇਆ ਸੀਗਾ ਉਹ ਟਿੱਬੇ ਤੇ। ਥੋੜਾ ਜਿਹਾ ਰਹਿੰਦਾ ਸੀ ਜਾਣੀ ਕਿ ਉਦੋਂ ਆਏ ਸੀ ਨਰਮਾ ਚੁੱਕਣ। ਪੁੱਤ ਧਿਆਨ ਨਾਲ ਬੱਲਾ ਨਾ ਉਹ ਕਰਦੀਂ। ਇੱਧਰ ਆ ਜਾ ਵੱਟ ਤੇ। ਖੁੱਡਾਂ ਵੇਖ ਚੂਹਿਆਂ ਦੀਆਂ। ਧਿਆਨ ਨਾਲ ਆ ਜਾ। ਸੁੱਕੇ ਵਾਹਣ ਚ ਵੀ ਖੁੱਭਦੇ ਆ। ਸੂਰਜ ਗਿਆ ਛਿਪ ਜਮਾ। ਪਾਣੀ ਪਾ ਰਹੇ ਹੋ?
ਹੋਰ ਕੱਲ ਵੀ ਮੈਂ ਪਾਇਆ ਇਹਨਾਂ ਨੂੰ ਇਹਨੂੰ।
ਕੀ ਲਾਇਆ ਇੱਥੇ, ਟਾਹਲੀ?
ਟਾਹਲੀ ਲਾਈ ਆ ਜਿਹੜੀ ਉਦੋਂ ਘਰੋਂ ਲਿਆ ਕੇ ਲਾਈ ਸੀ।
ਅੱਛਾ, ਚਲੋ ਛਾਂ ਹੋ ਜੂਗੀ ਵਧੀਆ ਇੱਥੇ।
ਤੇ ਆਹ ਗੇਂਦਿਆਂ ਨੂੰ ਵੀ ਪਾਣੀ ਮੈਂ ਪਾਵਾਂ। ਇਹਨੂੰ ਮੈਂ ਆਖਿਆ ਵੀ ਇਹਨੂੰ ਮੈਂ ਕਹਿਣਾ ਖੱਬਲ ਜਿਹਾ ਘੜ ਕੇ ਵਿੱਚ ਉਹਨਾਂ ਨੂੰ ਖਾਲੀ ਡੂੰਘੀ ਕਰ ਦੇ। ਜਿਹੜਾ ਪਾਣੀ ਵਾਹਵਾ ਸਾਰਾ ਪੈ ਜੇ।
ਜਿਹੜੀ ਸਪਰੇਅ ਕਰਕੇ ਗਏ ਸੀ ਤੁਸੀਂ, ਆਹ ਇੱਟ ਸੱਟੀ ਤੇ?
ਆਹ ਹਾਂ, ਕੱਖਾਂ ਵਾਲੀ ਸਪਰੇਅ ਕਰਕੇ ਗਿਆ।
ਅੱਛਾ, ਕੱਖਾਂ ਵਾਲੀ ਆ।
ਸੈਟ ਸੈਟ ਵਾਲੀ ਵੀ ਕਰੀ ਆ।
ਲਿਫਾਫਾ ਦੇ ਦਿਓ ਮੈਨੂੰ, ਮੈਂ ਤੋੜ ਲਾਂ ਫਲੀਆਂ।
ਲਿਫਾਫਾ ਅੰਦਰੋਂ ਚੱਕ ਲਓ।
ਮੈਨੂੰ ਦੇ ਦੇ ਖਾਣ ਨੂੰ ਮਾੜਾ ਜਿਹਾ। ਮੈਂ ਪਾਣੀ ਵੀ ਨਹੀਂ ਪੀਤਾ, ਕਿੱਥੇ ਰੱਖਤੀ ਬਾਟਲ?
ਆ ਲੈ।
ਇਹ ਤੋਂ ਵੱਧ ਤੇਲ ਆਉਣਗਾ।
ਮਿਰਚਾਂ ਹਨਾ?
ਹੂੰ।
ਪਹਿਲਾਂ ਮੈਨੂੰ ਪੀ ਲੈਣ ਦੋ।
ਪੀ ਲਾ।
ਕੰਡ ਕਿੰਨੀ ਆ ਪੱਠਿਆਂ 'ਚ।
ਹੋਰ ਫਲੀਆਂ 'ਚ ਕੰਡ ਹੈ।
ਫਲੀਆਂ 'ਚ ਵੀ ਪੱਠਿਆਂ 'ਚ ਵੀ ਹੈਗੀ ਆ।
ਹੂੰ।
ਹਲੋ।
ਕਿਉਂਕਿ ਮੀਂਹ ਨਹੀਂ ਨਾ ਪਿਆ।
ਹੂੰ।
ਹਾਂ ਹਾਂ ਨਾਲ।
ਖੁੱਲੀ ਪਈ ਆ ਮਮਾ।
ਤੇਰੇ ਕੰਨੀ ਆ।
ਅਮ ਨਮ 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 ਨਮ। ਆਪਾਂ ਭਿੰਡੀਆਂ ਤੇ ਉਹ ਫਲੀਆਂ ਤੋੜੀਆਂ ਸੀਗੀਆਂ, ਚੱਕ।
ਤੋੜਦੇ ਆ।
ਲੈ ਪਾਣੀ ਦੇ।
ਠੀਕ ਆ।
ਲੈ ਤੋੜ ਫੜ, ਠੰਡਾ ਵਾਲਾ।
ਠੰਡਾ ਵਾਲਾ ਪਾਣੀ ਜੜਾਂ 'ਚ ਪੈ ਗਿਆ।
ਬਸ ਆਹੀ ਲਾਸਟ ਵਾਲੀ ਦਾ ਹੀ ਹੈ ਇਹ ਹੁਣ ਪੀਣ ਵਾਲਾ।
ਹੈ ਨਹੀਂ ਹੋਰ, ਖਤਮ ਹੋ ਗਿਆ।
ਮੈਂ ਪੀ ਲਿਆ ਅੱਧਾ ਆ ਤਾਂ, ਅੱਧਾ ਮੈਂ ਪੀ ਲਿਆ, ਅੱਧਾ ਮੰਮਾ ਨੇ ਪੀ ਲਿਆ, ਅੱਧਾ ਡੈਡ ਨੇ ਪੀ ਲਿਆ, ਫਿਰ ਖਤਮ ਆ।
ਚਾਕੂ ਲੈ ਕੇ ਆਉਣਾ।
ਹਾਂ।
ਕਰਦ ਲੈ ਕੇ ਆਉਣਾ।
ਕਰਦ ਹੈਗੀ ਆ ਮੰਮੀ ਇੱਥੇ।
ਲਿਆਓ ਫਿਰ। ਉਦੋਂ ਥੋੜੀਆਂ ਹੀ ਤੋੜੀਆਂ ਸੀ, ਉਧਰ ਭੱਜ ਗਏ।
ਹੁਣ ਤੋੜਨੀਆਂ ਪੈਣਗੀਆਂ।
ਇੱਕ ਮੈਨੂੰ ਡਰ ਲੱਗਦਾ ਪਾਪਾ ਆਖੂ ਭਾਈ ਬੂਟੇ ਤੋੜਿਆ ਹੀ, ਮੈਨੂੰ ਬੱਲ ਜਾਣੀ ਆਉਂਦਾ ਇਹਨਾਂ ਦਾ ਤੋੜਨ ਦਾ।
ਲੈ ਫੜੀ ਕਰਦਾ ਵੀ ਤੇਰੇ ਮਗਰ।
Black, pink, yellow. ਆਪਣੇ ਇੱਕ ਖੇਤ ਆ, ਦੋ ਘਰੇ ਆ।
ਕੀ?
ਕਰਦਾ।
ਬਾਪਾ ਪਾਠ ਪੜ੍ਹੀ ਜਾਂਦਾ। ਗੁਰਦੁਆਰਾ ਸਾਹਿਬ ਤੋਂ ਆਵਾਜ਼ ਆਈ ਜਾਂਦੀ ਹੈ ਆ ਕੋਠਿਆਂ 'ਚ। ਕਰਦ ਕਿਹੜੀ ਵੜਦੀ ਨਹੀਂ, ਕਰਦੀ ਨਹੀਂ ਕੀ ਕਹਿੰਦੇ ਹੁੰਦੇ ਆ, ਰੱਸੀ ਨਾਲ ਲੱਕੜੀ ਵੜਦੀ।
ਇਹੀ ਆ ਕਰਦਾ।
ਚਲੋ ਆਪਾਂ ਫਲੀਆਂ ਤੋੜ ਲਈਏ, ਫਿਰ ਮਿਲਦੇ ਆ। ਆਪਾਂ ਹਨੇਰਾ ਹੋ ਜਾਣਾ ਘਰੇ ਜਾਂਦੇ।
ਹੋ ਤਾਂ ਜਾਊਗਾ।
ਗਰਮੀ। ਸਬਜ਼ੀ ਵਗੈਰਾ ਆਪਾਂ ਦੋ ਡੰਗਾਂ ਦੀ ਲੈਤੀ ਤੋੜ ਤੇ ਦਿਨ ਵੀ ਜਿਹੜਾ ਗਿਆ ਛਿਪ।
ਆ ਗਿਆ।
ਹਾਏ, ਇੱਧਰ ਕਿੱਧਰ ਦੀ ਜੇ ਰੁੜ ਗਏ ਥੱਲੇ ਨੂੰ।
ਚਲੋ ਵੀ ਆਏ ਘਰ ਦੇ।
ਹਾਏ ਹਾਏ। ਤੇ ਹੁਣ ਆਪਾਂ ਚੱਲੇ ਆ ਘਰ, ਕਿਉਂਕਿ ਘਰੇ ਜਾ ਕੇ ਵੀ ਆਪਾਂ ਪੱਠੇ ਪਾਉਣੇ ਆ। ਸਬਜ਼ੀ ਵਗੈਰਾ ਤਾਂ ਰੋਟੀ ਮੰਮੀ ਬਣਾ ਲੈਣਗੇ, ਜਦੋਂ ਜਾਵਾਂਗੇ ਉਦੋਂ ਲੱਗਣਗੇ। ਤੇ ਪਸ਼ੂ ਆਪਾਂ ਟਾ ਲਿਆਂਦੇ ਸੀ, ਹੁਣ ਪੱਠੇ ਪਾਵਾਂਗੇ। ਆ ਸਾਡਾ ਸ਼ਿਮਲਾ ਸੀ, ਇਹਨੂੰ ਸ਼ਿਮਲਾ ਸ਼ਿਮਲਾ ਕਰਦੇ ਸੀ ਵੀ ਸਾਨੂੰ ਸ਼ਿਮਲਾ ਲੈ ਜਾ ਭਾਈ, ਸ਼ਿਮਲੇ ਲੈ ਜਾ। ਵਧੀਆ ਲੱਗਦਾ ਵੈਸੇ ਖੇਤ ਆ ਕੇ, ਖੇਤਾਂ 'ਚ ਘਰ ਹੁੰਦੇ ਜਿਹਦੇ ਵਧੀਆ ਹੁੰਦਾ।
ਕਿਉਂਕਿ ਨਾ ਹੀ ਤਾਂ ਹੁਣ ਸ਼ਾਮ ਨੂੰ ਇੰਨੀ ਗਰਮੀ ਲੱਗੀ। ਦੇਖ ਲੈ ਗਿਰੀਆਂ ਖਾ ਖਾ ਕੇ ਜਿਹੜਾ ਤੂੰ ਪਾਣੀ ਪੀਤਾ, ਜੇ ਤੂੰ ਨਾ ਬਿਮਾਰ ਹੋਈ ਤਾਂ ਤੂੰ ਮੈਨੂੰ ਕਹਿ ਦੀ ਕੱਲ ਨੂੰ। ਛੱਡ ਦੇ ਖਹਿੜਾ ਗਿਰੀਆਂ ਦਾ। ਚੰਗੀਆਂ ਮੈਂ ਮੰਗਾਤੀਆਂ ਅੱਜ।
ਡੈਡੀ ਨੇ ਮੰਗਾਈਆਂ। ਮੰਮਾ, ਇਹਨਾਂ ਨੂੰ ਹੱਥ ਲਾ ਕੇ ਦੇ, ਆਹ ਇੱਥੇ ਰੱਖ ਲੈ ਕੇ।
ਮੰਗਾਈਆਂ ਡੈਡੀ ਨੇ। ਆ ਕੀ ਹੋਈ?
ਮਿੱਟੀ ਆ।
ਹਾਏ ਇੰਨੀ, ਅੱਛਾ ਮਿੱਟੀ ਚੜੀ ਹੋਈ ਆ। ਮੈਂ ਆਖਿਆ ਕਿ ਹਾਂਜੀ
ਹੱਥ ਧੋਣਾ ਰੇਤੇ ਨਾਲ ਉਰੇ ਆ ਕੇ ਇੱਥੇ।
ਹੱਥ ਧੋਣੀ ਆ।
ਨਹੀਂ ਵੇਖ ਲੈ ਕੰਡ ਬਹੁਤ ਲੜੂ।
ਸਹੀ ਗੱਲ ਆ,
ਆਇਆ ਦੇਸੀ ਸਾਬਣ ਹੈਗੀ ਆਪਣੇ ਕੋਲ, ਰੇਤਾ,
ਸਾਬਣ ਦਾ ਤਾਂ ਕੋਈ ਚੱਕਰ ਨਹੀਂਗਾ।
ਦੇਸੀ ਸਾਬਣ ਹੈਗੀ ਆ, ਰੇਤਾ।
ਅੱਛਾ ਮਿੱਟੀ ਨੂੰ ਕਹਿ ਰਹੇ ਹੋ, ਮੈਂ ਕਿਤੇ ਕੱਪੜੇ ਧੋਣ ਵਾਲੀ ਸਾਬਣ ਆ।
ਰੱਖਣੀ ਹੈ ਤੇ ਹੁਣ ਸਾਬਣ ਵੀ ਲਿਆ ਕੇ ਨਹਾਉਣ ਵਾਲੀ, ਹੁਣ ਨਹਾਇਆ ਕਰਾਂਗੇ ਝੋਨੇ ਵੇਲੇ ਫਿਰ ਇੱਥੇ ਦਵਾਈ ਦਵਾਈ ਪਾਉਂਦੇ।
ਮੈਨੂੰ ਦੇ ਦਿਓ ਪਾਣੀ।
ਹੈਗਾ ਪਾਣੀ ਵਾਧੂ।
ਪੈਰ ਮੇਰੀਆਂ ਚੱਪਲਾਂ ਦੀਆਂ ਸਾਰੀਆਂ ਖਿੰਡ ਗਈਆਂ, ਦੇਖੀ ਪੈਰ।
ਉਹ ਇੱਥੇ ਤਾਂ ਪਾ ਦਿੰਦੇ ਲੱਤਾਂ ਤੇ।
ਬਸ ਨਹਾ ਲਈ ਪੁੱਤ ਜਾ ਕੇ ਤੂੰ। ਲੈ ਮੈਨੂੰ ਧੋ ਲੈਂਦੇ ਹੱਥ।
ਬਸ ਆਪਾਂ ਪੱਠੇ ਪਾ ਕੇ ਜਾ ਕੇ ਨਹਾਉਣਾ।
ਹੋਰ
ਲੈ।
ਮੋਟਰ ਚੱਲਦੀ ਹੁੰਦੀ ਤੇ ਨਵੂ ਦੀ ਡੁਬਕੀ ਲਵਾ ਦੇਣੀ ਸੀਗੀ।
ਚਲੋ ਧੋ ਲਓ। ਕੀ?
ਚਲੋ ਜੀ, ਇਹ ਹੈਗੀ ਆਪਣੀ ਮੱਕੀ। ਮੱਕੀ ਆਪਣੀ ਕੇਰਾਂ ਧੱਕਾ ਕਰ ਗਈ ਸੀ ਰੇ, ਗਰਮੀ ਬਾਹਲੀ ਹੋਣ ਕਰਕੇ ਕੇਰਾਂ ਪੱਤੇ ਥੋੜੇ ਥੋੜੇ ਮੱਚ ਗਏ ਸੀਗੇ, ਪਰ ਹੁਣ ਅੱਗੇ ਨਾਲੋਂ ਪੈ ਗਿਆ ਫਰਕ, ਹੁਣ ਤਾਂ ਸਿਰ ਜੋੜਨ ਲੱਗ ਗਈ।
ਹਾਂ ਸਿਰ ਜੋੜਨਾ
ਹਾਂ ਵੀ ਤਾਂ ਤੋੜੇ ਮੰਨ ਕੇ ਚੱਲੋ ਦਸਣੋਂ ਹਟ ਗਏ ਨਾ,
ਠੀਕ ਹੈ।
ਸਿਰ ਜਿਹਾ ਜੋੜਨ ਲੱਗ ਗਈ। ਤੇ ਇੱਕ ਮੀਂਹ ਪੈ ਜੇ ਨਾ।
ਸਾਰੇ ਰੱਖਣੇ ਆ ਤੇ ਬਾਲਟੀ ਕਿੱਥੇ ਰੱਖਣੀ ਆ?
ਹਾਂ ਇਹ ਸਾਰੇ ਬਸ ਇੱਥੇ ਰੱਖ ਦੇ ਬਾਹਰ ਹੀ, ਕੇਰਾਂ ਇੱਥੇ ਨਹੀਂ, ਥੱਲੇ ਹੀ ਰੱਖ ਦੇ ਥੱਲੇ। ਨੇਰੀ ਨੂਰੀ ਆ ਗਈ ਵਿੱਚ ਡਿੱਗ ਪੂਗੀ।
ਚਲੋ
ਲਓ
ਪੈਂਟ ਦਾ ਕੀ ਹੋਣਾ ਹੈ?
ਇਹ ਪੈਂਟ ਚਾਚੇ ਨੇ ਲਈ ਸੀਗੀ, ਕਹਿੰਦਾ ਕਿ ਮੈਂ ਪਾ ਲਿਆ ਕਰੂੰ ਝੋਨੇ ਵੇਲੇ ਪਿਛਲੀ ਵਾਰੀ, ਤੇ ਚਾਚੇ ਦੇ ਇੱਕ ਗੇੜਾ ਹੀ ਦਿੱਤਾ ਚਾਚੇ ਨੇ, ਝੋਲੀ ਟੰਗ ਕੇ ਤੇ ਪੈਂਟ ਥੱਲੇ ਫਿਰੇ ਗਿੱਟਿਆਂ 'ਚ।
ਜੀਨ ਦੀ ਪੈਂਟ। ਚਾਚੇ ਨੂੰ ਲੱਕ ਆਊਗਾ। ਤੁਸੀਂ ਕਿੱਥੇ ਪਏ ਹੋ, ਚਾਚਾ ਕਿੱਥੇ?
ਚਲੋ ਚੱਲੀਏ ਹੁਣ ਆਪਾਂ ਘਰੇ ਜਾ ਕੇ ਮਿਲਦੇ ਹਾਂ ਤੁਹਾਨੂੰ।
ਚਲੋ ਜੀ ਘਰੇ ਜਾ ਕੇ ਮਿਲ
ਵਾਹਣ ਆਪਣਾ ਕੇਰਾਂ ਸਾਰਾ ਵਾਹਤਾ ਆਪਾਂ, ਹੁਣ ਮੌਕੇ ਤੇ ਰੇਹ ਪਾ ਕੇ DAP ਤੇ ਪੋਟਾਸ਼ ਵਗੈਰਾ ਤੇ ਫਿਰ ਆਪਾਂ ਵਾਹ ਦਿਆਂਗੇ ਝੋਨਾ ਲਾਉਣ ਤੋਂ ਪਹਿਲਾਂ। ਜੇ ਕਹਿੰਦੇ ਆ ਰੱਬ ਨੂੰ ਵੀ ਕਣੀਆਂ ਪਾ ਦੇ ਇੱਕ ਵਾਰੀ ਰੱਬਾ, ਬਹੁਤ ਜ਼ਿਆਦਾ ਗਰਮੀ ਹੋਈ ਪਈ ਆ।
ਆ। ਲਓ ਜੀ ਖੇਤੋਂ ਆਪਾਂ ਆ ਗਏ ਸੀ ਤੇ ਟਾਈਮ ਹੋ ਗਿਆ 8 ਦਾ ਤੇ ਆਪਣਾ ਨਾ ਬਲੌਗ ਲੰਬਾ ਬਣ ਜਾਣਾ। ਦੇਖਦੇ ਆ ਜਾਂ ਤੇ ਇਹਦੇ ਵਿੱਚ ਹੀ ਐਡ ਕਰਾਂਗੇ ਜਾਂ ਆਪਾਂ ਅਲੱਗ ਹੈ ਜਿਹੜਾ ਉਹ ਵਾਲਾ ਬਲੌਗ ਪਾਵਾਂਗੇ। ਮੰਮੀ ਲੱਗੇ ਪਏ ਰੋਟੀ ਤੇ ਨਵਰੀਤ ਤੂੰ ਨਾ ਆਇਆ ਨਾ ਆਇਆ ਨਾ ਆਇਆ, ਇਹ ਰੋਟੀਆਂ ਨੂੰ ਰਹਿਣ ਦੇ। ਚਲੋ ਜੀ ਆਪਾਂ ਵੀ ਕਰਦੇ ਆ ਜਿਹੜੇ ਕੰਮ ਕਾਰ ਆਪਣੇ ਰਹਿੰਦੇ ਨੇ।
ਫਿਰ ਛਕਦੇ ਆ ਰੋਟੀ। ਪਵਾ ਦਾਂ ਉਹਨਾਂ ਨਾਲ, ਪੱਠੇ ਪਵਾ ਦਾਂ। ਉਹ ਵਾਲੀ ਲਾਈਟ ਛੱਡਿਆ, ਉਹ ਮੈਂ ਪਵਾ ਦਿੰਦੀ ਆ ਨਾਲ। ਤੁਸੀਂ ਤੂੜੀ ਪਾਓ, ਮੈਂ ਇਧਰੋਂ ਭਰ ਲਿਆਉਣੀ ਆ ਟੋਕਰੀ। ਹਾਂਜੀ, ਤੌਲੀਆ ਚੱਕ ਕੇ ਲਿਆਉਣੀ ਆ ਮੈਂ। ਹਾਂਜੀ, ਕੱਪੜੇ ਇੰਨੇ ਪ੍ਰੈਸ ਕਰਨ ਵਾਲੇ ਪਏ ਆ, ਜਿੰਨੇ ਧੋਤੇ 2 ਦਿਨਾਂ ਦੇ ਉਵੇਂ ਮੰਜੇ ਤੇ ਟੰਗੇ ਪਏ ਆ।